ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੀ ਗੁੰਮ ਪਾਈਪਿੰਗ ਆਪਾਂ ਲਾ ਲਓ ਵੀ ਪਾਈਪਿੰਗ ਜਾਂ ਲੈਸ ਕੱਢਦੇ ਹਾਂ, ਉਹ ਦੱਸ ਰਹੇ ਹਾਂ। ਆ ਵੇਖੋ, ਆ ਜਿਹੜੀਆਂ ਮੈਂ ਨਿਸ਼ਾਨੀਆਂ ਨੇ, ਜਿੰਨਾ ਆਪਾਂ ਕੱਪੜਾ ਇਹਦੇ ਵਿੱਚ ਦੇਣਾਗਾ, ਆਪਾਂ ਉਹ ਨਿਸ਼ਾਨੀਆਂ ਲਾ ਰੱਖੀਆਂ ਨੇ। ਨਿਸ਼ਾਨੀਆਂ ਲਾ ਕੇ ਉਦੋਂ ਬਾਅਦ ਹੁਣ ਆਪਾਂ ਸ਼ੁਰੂ ਕਰਦੇ ਹਾਂ। ਵੇਖੋ, ਇਹਨੂੰ ਇਸ ਤਰ੍ਹਾਂ ਥੋੜਾ ਅੱਧੀ ਕੁ ਇੰਚ ਕੱਪੜਾ ਮੋੜ ਲੈ। ਮੋੜ ਕੇ ਜਿਹੜੀ ਆਪਣੀ ਲੈਸ, ਇਹਨੂੰ ਸਿੱਧੇ ਪਾਸੇ ਮੋੜਨਾ ਤੁਸੀਂ, ਜਿਹੜਾ ਕੱਪੜਾ ਮੋੜਨਾ, ਜਿਹੜੀ ਆਪਣੀ ਲੈਸ ਆ, ਲੈਸ ਦਾ ਪਾਸਾ ਦੇਖ ਕੇ ਸਿੱਧਾ ਪਾਸਾ ਉੱਪਰ ਧਰਨਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਧਰ ਕੇ ਤੇ ਇਸ ਤਰ੍ਹਾਂ ਲਾਓ ਆਪਾਂ ਸਿਲਾਈ। ਜਿੰਨੀ ਕੁ ਲੈਸ ਆਪਾਂ ਵਿੱਚ ਦੇਣੀ ਆ, ਬਸ ਓਨੀ ਕੁ ਸਿਲਾਈ ਆਪਾਂ ਲਾਵਾਂਗੇ। ਇਸ ਤਰ੍ਹਾਂ ਲਾਵਾਂਗੇ ਆਪਾਂ ਸਾਰੀ ਸਿਲਾਈ ਹੈ ਜਿਹੜੀ ਇਹਦੇ ਆਈਂ ਲਾਉਣੀ ਆਪਾਂ ਸਾਰੀ ਸਿਰੇ ਤਿੱਕਰ ਇਸ ਤਰ੍ਹਾਂ। ਬਸ ਜਿੰਨੀ ਜਿੰਨੀ ਕੁ ਆਪਾਂ ਬਾਹਰ ਰੱਖਣੀ ਹੈ ਪਾਈਪਿੰਗ ਨੂੰ, ਓਨੀ ਕੁ ਰੱਖ ਕੇ ਦੂਜੀ ਆਪਾਂ ਲੈਸ ਆ ਜਿਹੜੀ ਉਹ ਅੰਦਰ ਕਰ ਲੈਣੀ ਆ, ਸਿਲਾਈ ਦੇ ਵਿੱਚ ਦੇਣੀ ਹੈ ਜਿਹੜੀ। ਹੁਣ ਆਪਾਂ ਸਿਰੇ ਤੇ ਆ ਗਏ। ਸਿਰੇ ਤੇ ਆ ਕੇ ਜਿਹੜੀ ਆਪਾਂ ਆ ਇਹ ਲੈਸ ਲਾਉਣੀ, ਆਪਾਂ ਜਮਾ ਸਿਰੇ ਤੱਕ ਲੈਸ ਨਹੀਂ ਲਾਉਣੀ ਹੈਗੀ। ਇੱਥੇ ਵੀ ਆਪਾਂ ਤੁਹਾਨੂੰ ਇੱਕ ਗੁੰਮ ਸਿਲਾਈ ਦੱਸਾਂਗੇ ਵੀ ਕਿਵੇਂ ਲੱਗਦੀ ਆ। ਆਪਾਂ ਅੱਧੀ ਕੁ ਇੰਚ ਕੱਪੜਾ ਥੱਲੋਂ ਛੱਡ ਕੇ ਲੈਸ ਉੱਚੀ ਰੱਖਣੀ ਆ ਇਸ ਤਰ੍ਹਾਂ। ਜੇ ਆਪਾਂ ਲੈਸ ਸਾਰੇ ਤੇ ਲਾਵਾਂਗੇ ਤਾਂ ਉਹ ਸਿਲਾਈ ਲਾਉਣ ਵੇਲੇ ਆਪਣੇ ਵਲ ਪਊਗਾ, ਇਸ ਤਰ੍ਹਾਂ ਵਲ ਨਹੀਂ ਪੈਂਦਾ ਇਸ ਤਰ੍ਹਾਂ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਚਾਕ ਤੇ ਲਾਉਣੀ ਆ। ਆ ਵੇਖੋ, ਹੁਣ ਦੂਸਰੇ ਚਾਕ ਤੇ ਵੀ ਨਿਸ਼ਾਨੀਆਂ ਲੱਗੀਆਂ ਹੋਈਆਂ ਆਪਣੀਆਂ। ਇੱਧਰ ਵੀ ਆਪਾਂ ਅੱਧੀ ਕੁ ਇੰਚ ਆਪਾਂ ਉੱਪਰ ਰੱਖ ਛੱਡ ਕੇ ਕੱਪੜਾ ਥੱਲੇ ਤੇ ਉੱਪਰ ਲੈਸ ਧਰਾਂਗੇ ਇਸ ਤਰ੍ਹਾਂ। ਫਿਰ ਆਪਾਂ ਤੁਹਾਨੂੰ ਦੂਜੀ ਸਿਲਾਈ ਲਾ ਕੇ ਦਿਖਾਵਾਂਗੇ। ਆ ਵੇਖੋ, ਆਪਾਂ ਇਸ ਤਰ੍ਹਾਂ ਸਿਲਾਈਆਂ ਲਾ ਲਈਆਂ। ਉਸ ਤੋਂ ਬਾਅਦ ਆਪਾਂ ਜਿਹੜੀ ਦੂਸਰੀ ਸਿਲਾਈ ਲਾਉਣੀ ਆ, ਆਪਾਂ ਉਹ ਤੁਹਾਨੂੰ ਦੱਸ ਰਹੇ ਹਾਂ। ਹੁਣ ਆ ਵੇਖੋ, ਜਿਹੜਾ ਆਪਣਾ ਇਹ ਕੱਪੜਾ ਗਾ, ਆਪਾਂ ਇਹਨੂੰ ਸਿੱਧਾ ਹੀ ਰੱਖਾਂਗੇ ਇਸੇ ਤਰ੍ਹਾਂ। ਜਿਹੜੀ ਆਪਣੀ ਸਿਲਾਈ ਹੈ, ਇਹ ਲੈਸ ਦੇ ਉੱਪਰ ਸਿਲਾਈ ਨਹੀਂ ਦਿਸੂਗੀ, ਇਹ ਗੁੰਮ ਹੀ ਰਹੂਗੀ ਸਿਲਾਈ। ਇਸ ਤਰ੍ਹਾਂ ਇਹਨੂੰ ਮੋੜ ਕੇ ਕੱਪੜੇ ਨੂੰ ਇਹ ਸਿੱਧੀ ਸਾਈਡ ਹੀ ਉੱਪਰ ਰੱਖਣੀ ਹੈ ਇਹਦੀ। ਹੁਣ ਆਪਾਂ ਜਦੋਂ ਇਹਨੂੰ ਇਸ ਤਰ੍ਹਾਂ ਉਲਟਾਵਾਂਗੇ, ਆਪਣਾ ਲੈਸ ਦਾ ਸਿੱਧਾ ਪਾਸਾ ਸਿੱਧੇ ਪਾਸੇ ਵਾਲੇ ਨਾਲ ਹੀ ਜੁੜ ਜੂਗਾ।
ਜਿਹੜੀਆਂ ਆਪਾਂ ਨਿਸ਼ਾਨੀਆਂ ਪਹਿਲਾਂ ਲਾਈਆਂ ਨੇ ਵੀ ਕੱਪੜਾ ਆਪਾਂ ਇੰਨਾ ਹੀ ਵਿੱਚ ਦੇਣਾ, ਉਹ ਤਾਂ ਕਰਕੇ ਲਾਈਆਂ ਨੇ ਕਿ ਆਪਣਾ ਘੇਰਾ ਦੀ ਵਾਧ ਘਾਟ ਨਾ ਹੋਵੇ, ਸਾਰਾ ਘੇਰਾ ਆਪਣਾ ਇੱਕੋ ਜਿਹਾ ਰਹੇ। ਹੁਣ ਆਪਾਂ ਜਿਹੜੀ ਪਹਿਲਾਂ ਸਿਲਾਈ ਲਾਈ ਸੀ, ਆਪਾਂ ਉਹ ਸਿਲਾਈ ਨੂੰ ਆ ਜਿਹੜੀਆਂ ਨਿਸ਼ਾਨੀਆਂ ਇਹ ਤੇ ਧਰਾਂਗੇ, ਇਹ ਤੇ ਨਿਸ਼ਾਨੀਆਂ ਵਾਲੀ ਥਾਂ ਧਰ ਕੇ ਸਿਲਾਈ ਨੂੰ ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ। ਆਪਣਾ ਜਮਾ ਸਿੱਧਾ ਘੇਰਾ ਗਾ ਜਿਹੜਾ ਆਪਣਾ ਮੁੜੂਗਾ, ਇਹ ਤੇ ਵਾਧ ਘਾਟ ਕੋਈ ਨਹੀਂ ਹੁੰਦੀ ਹੈਗੀ। ਆ ਵੇਖੋ ਜੀ, ਆਪਣੀ ਲੈਸ ਆ ਜਿਹੜੀ ਇਹ ਲੱਗ ਗਈ। ਹੁਣ ਆਪਾਂ ਜਿਹੜੀ ਤੁਹਾਨੂੰ ਕਿਹਾ ਸੀ ਆਪਾਂ ਥੱਲੇ ਇੱਕ ਸਿਲਾਈ ਲਾ ਕੇ ਦਿਖਾਵਾਂਗੇ, ਉਹ ਲਾ ਕੇ ਦਿਖਾ ਰਹੇ ਹਾਂ ਤੁਹਾਨੂੰ। ਆ ਵੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਲਾ ਕੇ ਕੱਪੜੇ ਨੂੰ ਸਿੱਧਾ ਪਾਸਾ ਆਪਾਂ ਉੱਪਰ ਕਰਨਾ ਇਹਦਾ। ਇੱਥੋਂ ਆਪਾਂ ਲੈਸ ਜਿਹੜੀ ਉਹ ਗੁੰਮ ਕਰਾਂਗੇ। ਸਿੱਧਾ ਪਾਸਾ ਉੱਪਰ ਲੈ ਕੇ ਆਪਾਂ ਇਹਨੂੰ ਜਿੰਨਾ ਕੱਪੜਾ ਥੱਲੋਂ ਤਰਪਾਈ ਵਾਸਤੇ ਮੋੜਨਾਗਾ, ਆਪਾਂ ਓਨਾ ਕੱਪੜਾ ਲਵਾਂਗੇ। ਜਿਵੇਂ ਹੁਣ ਅਸੀਂ 2 ਇੰਚ ਥੱਲੇ ਕੱਪੜਾ ਮੋੜਨਾ, ਆਪਾਂ ਪੂਰਾ 2 ਇੰਚ ਇਸ ਤਰ੍ਹਾਂ ਮੋੜ ਲਾਂਗੇ। ਇਹਦੇ ਵਿੱਚ ਨਾਲੇ ਤਾਂ ਆਪਾਂ ਨੂੰ ਤਰਪਾਈ ਕਰਨ ਦੀ ਲੋੜ ਨਹੀਂ, ਨਾਲੇ ਆਪਣੀ ਸਿਲਾਈ ਜਿਹੜੀ ਇਹ ਸਾਫ਼ ਲੱਗੂਗੀ। 2 ਇੰਚ ਕੱਪੜਾ ਲੈ ਲਿਆ ਆਪਾਂ, ਲੈ ਕੇ 2 ਇੰਚ ਕੱਪੜਾ ਹੁਣ ਆਪਾਂ ਅੱਧੀ ਕੁ ਇੰਚ ਇੱਥੋਂ ਆਪਾਂ ਉੱਪਰਲੀ ਸਾਈਡ ਨੂੰ ਮੋੜਨਾ ਵਾਪਸ, ਇਸ ਤਰ੍ਹਾਂ ਉੱਪਰਲੀ ਸਾਈਡ ਮੋੜ ਕੇ ਹੁਣ ਆਪਾਂ ਇੱਥੋਂ ਇਸ ਤਰ੍ਹਾਂ ਸਿਲਾਈ ਲਾਵਾਂਗੇ, ਜਿਹੜੀ ਸਿਲਾਈ ਆਪਾਂ ਪਹਿਲਾਂ ਲੈਸ ਲਾਉਣ ਵੇਲੇ ਲਾਈ ਹੋਈ ਹੈ। ਇੱਥੋਂ ਆਪਾਂ ਪਹਿਲਾਂ ਪੱਕੀ ਕਰਾਂਗੇ, ਪੱਕੀ ਕਰਕੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਦੀ ਕੱਢਾਂਗੇ। ਆਹ ਵੇਖੋ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਨੇ ਆ ਇਹਨੂੰ। ਆਹ ਵੇਖੋ, ਇਹ ਨਾਲੇ ਤਾਂ ਆਪਣੀ ਲੈਸ ਜਮਾ ਨਾਲ ਚਿਪਕ ਗਈ ਇਹਦੇ, ਪਤਾ ਨਹੀਂ ਲੱਗਦਾ ਵੀ ਆਪਣੀ ਲੈਸ ਮੁੜੀ ਹੋਈ ਹੈ ਥੱਲੇ। ਤੇ ਨਾਲੇ ਆਹ ਵੇਖੋ, ਆਪਣੀ ਸਿਲਾਈ ਜਿਹੜੀ ਇਹ ਬੰਦ ਹੋ ਗਈ, ਆਪਾਂ ਨੂੰ ਇੱਥੇ ਤਰਪਾਈ ਕਰਨ ਦੀ ਲੋੜ ਨਹੀਂ। ਧੰਨਵਾਦ ਜੀ ਮੇਰੀ ਵੀਡੀਓ ਵੇਖਣ ਲਈ। ਜਿਹੜਾ ਕੋਈ ਨਵਾਂ ਆਇਆ ਮੇਰੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।